ਤਾਂ ਜਦੋਂ ਅਸੀਂ ਇਰਾਕ ਦੇ ਬਾਰਡਰ ਤੇ 2014 ਵਿੱਚ ਪਹਿਲੀ ਵਾਰੀ ਪਹੁੰਚੇ ਸੀਗੇ, ਉੱਥੇ ਸੀਗੀ ਇੱਕ ਜਿਹੜੇ ਲੋਕ ਨੂੰ ਕਹਿੰਦੇ ਯਜ਼ੀਦੀ ਕਮਿਊਨਿਟੀ ਆ, ਜਿਹੜੇ ਯਜ਼ੀਦੀ ਧਰਮ ਦੇ ਲੋਕ, ਉਹ ਹੈਗੇ ਆ 6-7 ਹਜ਼ਾਰ ਸਾਲ ਪੁਰਾਣਾ ਧਰਮ ਆ ਤੇ ਉਹਨਾਂ ਉੱਪਰ ਆਈਸਿਸ ਨੇ ਬਹੁਤ ਕਹਿਰ ਕੀਤਾ। ਤੇ ਜਦੋਂ ਅਸੀਂ ਕੈਂਪਾਂ 'ਚ ਗਏ, ਉਹ ਕੈਂਪ ਉਸ ਨਵੇਂ ਨਵੇਂ ਬਣ ਰਹੇ ਸੀ ਉਸ ਵੇਲੇ, ਕਿਉਂਕਿ ਉਹ ਰਿਫਿਊਜੀ ਆ ਰਹੇ ਸੀ, ਅਸੀਂ ਬਾਰਡਰ 'ਤੇ ਖੜ੍ਹੇ ਸੀਗੇ। ਤਾਂ ਜਦੋਂ ਯਜ਼ੀਦੀਆਂ ਦੇ ਜਿਹੜੇ ਉਹਨਾਂ ਦੇ ਬਜ਼ੁਰਗ ਮੈਨੂੰ ਮਿਲੇ, ਮੂਹਰੇ ਬੈਠ ਕੇ ਗੱਲ ਕਰਨ ਵੀ ਗੱਲ ਕਰਨੀ ਆ ਕਿ ਤੁਸੀਂ ਕੌਣ ਆ, ਕਿਉਂਕਿ ਤੁਸੀਂ ਸਾਨੂੰ ਲੱਗਦੇ ਆਈਸਿਸ ਵਰਗੇ ਲੱਗਦੇ ਆ, ਤੁਹਾਡੀਆਂ ਦਾੜ੍ਹੀਆਂ ਤੇ ਪੱਗਾਂ। ਤੇ ਜਿਹੜਾ ਮੇਰੇ ਨਾਲ ਸੀਗਾ ਮੁੰਡਾ, ਜਿਹੜਾ ਉਹਨਾਂ ਦੀ ਬੋਲੀ ਬੋਲਦਾ, ਉਹਨੇ ਫਿਰ ਸਮਝਾਇਆ ਉਹਦੀ ਬੋਲੀ ਦੇ ਵਿੱਚ ਅਸੀਂ ਕੌਣ ਆ। ਫਿਰ ਅਸੀਂ ਇੱਕ ਗੱਲ ਦੱਸੀ ਉਹਨਾਂ ਨੂੰ ਕਿ ਦੇਖੋ, ਇਰਾਕ ਦੇ ਵਿੱਚ ਸਾਡੇ ਗੁਰੂ ਨਾਨਕ ਦੇਵ ਸਾਹਿਬ ਵੀ ਆਏ ਸੀਗੇ ਤੇ ਅਸੀਂ ਉਹਨਾਂ ਦਾ ਸੰਦੇਸ਼, ਉਹਨਾਂ ਦਾ ਲੰਗਰ ਲੈ ਕੇ ਤੁਹਾਡੇ ਵੱਲ ਆਏ ਹਾਂ, ਭਈ ਅਸੀਂ ਹਰ ਇਨਸਾਨੀਅਤ ਦਾ, ਸਰਬੱਤ ਦਾ ਭਲਾ ਮੰਗਦੇ ਹਾਂ। ਉਹ ਫਿਰ ਗੱਲ ਸੁਣ ਕੇ ਬੜੇ ਹੈਰਾਨ ਹੋ ਗਏ, ਭਈ ਫਿਰ ਮੈਨੂੰ ਪੁੱਛਣ ਵੀ ਤੁਹਾਡੇ ਇੱਥੇ ਗੁਰੂ ਸਾਹਿਬ, ਜਿਹਦਾ ਸਾਨੂੰ ਪ੍ਰੋਫਿਟ ਕਹਿੰਦੇ ਆ ਆਪਣੀ ਬੋਲੀ 'ਚ, ਸਾਡੇ ਦੇਸ਼ 'ਚ ਆਏ ਸੀਗੇ? ਹਾਂਜੀ, ਅਸੀਂ ਕਿਹਾ ਜ਼ਰੂਰ ਆਏ ਸੀਗੇ 500, 550 ਸਾਲ ਪਹਿਲਾਂ। ਉਹ ਬੜੇ ਹੈਰਾਨ ਹੋ ਗਏ। ਉਹ ਫਿਰ ਅੱਜ ਹੁਣ ਦੇਖੋ, 2014 ਤੋਂ ਅੱਜ ਤੱਕ ਬਹੁਤ ਰਿਸਪੈਕਟ ਕਰਦੇ ਉੱਥੇ ਸਿੱਖਾਂ ਦੀ। ਤੁਸੀਂ ਜਾ ਕੇ ਦੇਖਿਓ, ਪੱਗਾਂ ਦਾੜ੍ਹੀਆਂ ਦੇਖ ਕੇ ਤੁਹਾਨੂੰ ਦੌੜੂਗੇ, ਤੁਹਾਡੇ ਵੱਲ ਦੌੜੂਗੇ, ਪਿਆਰ ਨਾਲ ਬਿਠਾਲੂਗੇ, ਠੰਡਾ ਪਿਲਾਊਗੇ, ਚਾਹ ਪਿਲਾਊਗੇ। ਉਹ ਵੀ ਇਹ ਗੁਰੂ ਨਾਨਕ ਦੇਵ ਜੀ ਦੀ ਦੇਣ ਆ।